ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਯਾਰ ਵੀਰੇ ਆਪਣੇ ਨਾ ਲੇਟ ਹੋ ਗਏ ਬਲੌਗ ਬਣਾਉਣ ਦੇ ਵਿੱਚ। ਪਹੁੰਚ ਤਾਂ ਆਪਾਂ ਇੱਥੇ ਸਵੇਰ ਤਕਰੀਬਨ 8:30 ਵਜੇ ਗਏ ਸੀਗੇ, ਪਰ ਰਾਤ ਨੂੰ ਜਾਗਦੇ ਰਹੇ ਕਰਕੇ, ਉਹਦਾ ਕਰਕੇ ਆ ਕੇ ਸੌਂ ਗਏ ਤੇ ਹੁਣ ਉੱਠ ਕੇ ਫਿਰ ਉੱਧਰ ਗੁਰਦੁਆਰਾ ਸਾਹਿਬ ਉੱਠ ਗਏ ਲੰਗਰ ਪ੍ਰਸ਼ਾਦਾ ਛਕਣ। ਬਾਅਦ ਵਿੱਚ ਉਹ ਵਾਟਰ ਪਾਰਕ ਦੇ ਵਿੱਚ ਉੱਠ ਗਏ, ਜਿਹੜਾ ਉੱਥੇ ਆਪਣਾ ਲੇਜ਼ਰ ਦੇ ਨਾਲ ਦਿਖਾਉਂਦੇ ਆ। ਤੇ ਚਲੋ ਇਹ ਗੱਲ ਛੱਡੋ, ਆਪਾਂ ਗੱਲ ਕਰਦੇ ਸੀਗੇ ਆਪਾਂ ਵੀ ਜਿਹੜਾ ਇੱਥੇ ਪਹੁੰਚੇ ਆ। ਆਪਾਂ ਪਿੰਡੋਂ ਚੱਲੇ ਸੀ ਵੀਰੇ 10 ਤਰੀਕ ਨੂੰ ਸ਼ਾਮ ਨੂੰ 6 ਵਜੇ। ਉੱਥੋਂ ਚੱਲ ਕੇ ਆਪਾਂ 11 ਤਰੀਕ ਨੂੰ 6 ਵਜੇ ਦੇ ਕਰੀਬ ਆਗਰੇ ਪਹੁੰਚ ਗਏ ਸੀਗੇ। ਪਰ ਉੱਥੇ ਨਾ ਵੀ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ ਉਦੋਂ। ਮੀਂਹ ਜ਼ਿਆਦਾ ਪੈਣ ਕਰਕੇ ਸਾਨੂੰ ਉੱਥੇ ਰੁਕਣਾ ਪੈ ਗਿਆ ਤੇ ਉੱਥੇ ਅਸੀਂ ਤਕਰੀਬਨ 10 ਘੰਟੇ ਸਟੇ ਕੀਤੀ। 12 ਨੂੰ ਸੁਬਾਹ 3 ਕੁ ਵਜੇ ਦੇ ਕਰੀਬ ਅਸੀਂ ਉੱਥੋਂ ਚੱਲੇ। 3 ਕੁ ਵਜੇ ਦੇ ਕਰੀਬ ਚੱਲ ਕੇ ਉੱਥੋਂ ਫਿਰ ਅਸੀਂ 2:30-3 ਵਜੇ ਦੇ ਕਰੀਬ ਗਵਾਲੀਅਰ ਕਿਲ੍ਹੇ ਦੇ ਵਿੱਚ ਆ ਗਏ ਸੀਗੇ, ਉੱਥੇ ਗੁਰਦੁਆਰਾ ਸਾਹਿਬ 'ਚ। ਉੱਥੇ ਆ ਕੇ ਅਸੀਂ ਇਸ਼ਨਾਨ ਵਗੈਰਾ ਕੀਤਾ ਤੇ ਮੱਥਾ ਮੁੱਥਾ ਟੇਕ ਕੇ ਉਹ ਤੋਂ ਬਾਅਦ ਅਸੀਂ ਉੱਥੇ ਕਿਲ੍ਹਾ ਵੇਖਿਆ। ਇੱਕ ਉੱਥੇ ਕਿਲ੍ਹੇ ਬਾਰੇ ਯਾਨੀ ਕਿ ਆਏ ਆ, ਅਸੀਂ ਥੋੜ੍ਹਾ ਜਿਹਾ ਨਾ ਵੀਰੇ ਲੇਟ ਹੋ ਗਏ ਯਾਰ, ਕਿਉਂਕਿ ਅਸੀਂ 3 ਵਜੇ ਪਹੁੰਚੇ, ਫਿਰ ਸਾਡੇ ਕੋਲੇ ਮੰਨ ਲਓ ਟਾਈਮ ਥੋੜ੍ਹਾ ਸੀਗਾ। 5 ਵਜੇ ਉਹ ਕਿਲ੍ਹਾ ਬੰਦ ਹੋ ਜਾਂਦਾ। ਉਹ ਕਿਲ੍ਹੇ ਦੇ ਦੋ ਪੋਰਸ਼ਨ, 20-20 ਰੁਪਏ ਦੋਨਾਂ ਦੀ ਟਿਕਟ ਆ। ਯਾਨੀ ਕਿ ਕਿਲ੍ਹਾ ਬਹੁਤ ਵੱਡਾ ਬਣਿਆ ਵਾ, ਬਹੁਤ ਚੰਗੀ ਹਾਲਤ ਦੇ ਵਿੱਚ ਹੀ ਉਸ ਤਰ੍ਹਾਂ ਪਿਆ ਏ। ਤੇ ਉੱਥੇ ਗਾਈਡ ਵੀ ਫਿਰਦੇ ਹੁੰਦੇ ਆ ਜੇ ਤੁਸੀਂ ਵੇਖਣਾ ਏ। ਵਧੀਆ ਪਿਆ ਜਿਹੜਾ ਉਹ ਕਿਲ੍ਹਾ ਏ ਉੱਥੇ ਐ। ਬਾਕੀ ਉੱਚੇ ਥਾਂ ਬਹੁਤ ਆ, ਸਾਰਾ ਸ਼ਹਿਰ ਹੀ ਦੀਂਹਦਾ ਉੱਥੋਂ ਜੇ ਵੇਖਣਾ ਹੋਵੇ ਆਪਾਂ। ਚਲੋ ਉੱਥੋਂ ਅਸੀਂ ਚੱਲੇ ਅਸੀਂ ਉੱਥੋਂ 6 ਕੁ ਵਜੇ ਦੇ ਕਰੀਬ 12 ਨੂੰ, 12 ਤਰੀਕ ਨੂੰ ਸ਼ਾਮ 6 ਕੁ ਵਜੇ। ਉਸ ਤੋਂ ਬਾਅਦ ਅਸੀਂ 13 ਤਰੀਕ ਨੂੰ ਰਾਤ ਨੂੰ ਇੰਦੌਰ ਆ ਗਏ। ਇੰਦੌਰ ਉੱਥੇ ਸਾਡਾ ਮੁੰਡਾ ਸੀਗਾ ਯਾਰ ਦੋਸਤ ਨਾਲ, ਉਹਨੂੰ ਇੱਥੇ ਪਹਿਲਾਂ ਆਇਆ ਵਾ ਸੀਗਾ, ਉਹਨੂੰ ਅਸੀਂ ਉੱਥੋਂ ਨਾਲ ਬਿਠਾਇਆ। ਉਸ ਤੋਂ ਬਾਅਦ ਅਸੀਂ ਉੱਥੋਂ ਚੱਲ ਕੇ ਇੰਦੌਰੋਂ ਤੇ 14 ਤਰੀਕ ਨੂੰ, ਸੁੱਖੇ ਆਪਾਂ ਕਿੰਨੀ ਤਰੀਕ, 14 ਤਰੀਕ ਨੂੰ ਉਹ ਕਿੰਨੇ ਕੁ ਵਜੇ ਆ ਗਏ ਸੀ ਬਹਿਰਾਨਪੁਰ?
ਹਾਂ, ਸੁਬਾਹ ਅਸੀਂ ਬਹਿਰਾਨਪੁਰ ਆ ਗਏ, ਉੱਥੇ ਵੀ ਇਸ਼ਨਾਨ ਵਗੈਰਾ ਕੀਤਾ, ਰੋਟੀ ਵਗੈਰਾ ਖਾਧੀ। ਯਾਨੀ ਕਿ ਗੁਰਦੁਆਰਾ ਜਿਹੜਾ ਬਹਿਰਾਨਪੁਰ ਵਾਲਾ ਵੀ ਆ, ਆਇਆ ਜਿਵੇਂ ਜਾਂ ਇੰਦੌਰ ਵਾਲਾ ਸੀਗਾ ਜਿਹੜਾ, ਬਹੁਤ ਵਧੀਆ ਗੁਰਦੁਆਰੇ ਆ ਇਹ। ਚਲੋ 14 ਨੂੰ ਅਸੀਂ ਉੱਥੋਂ ਚੱਲੇ, ਲੰਗਰ ਪ੍ਰਸ਼ਾਦਾ ਛਕ ਕੇ 11-12 ਕੁ ਵਜੇ, ਤੇ 15 ਤਰੀਕ ਨੂੰ ਅੱਜ ਅਸੀਂ ਇੱਥੇ ਸੁਬਾਹ 8:30 ਵਜੇ ਦੇ ਕਰੀਬ ਆ ਗਏ। ਜਿਹੜਾ ਹੁਣ ਰਸਤੇ ਦੇ ਵਿੱਚ ਆਉਣ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਗੁਰੂ ਘਰ ਆਏ ਸਾਨੂੰ ਜਿਹੜੇ, ਜਿਹੜਾ ਆਗਰੇ ਵਾਲਾ ਗੁਰੂ ਘਰ ਵੀ ਆਇਆ, ਉੱਥੇ ਅਸੀਂ ਰਾਤ ਨੂੰ ਤਾਂ ਹੀ ਰੁਕ ਗਏ, ਮੀਂਹ ਬਹੁਤ ਜ਼ਿਆਦਾ ਸੀਗਾ ਉੱਥੇ। ਇੱਕ ਤਾਂ ਹਾਲ ਬਹੁਤ ਵੱਡਾ ਬਣਿਆ ਵਾ ਤੇ ਪੈਣ ਨੂੰ ਗੱਦੇ ਆ ਤੇ ਇਸ਼ਨਾਨ ਵਗੈਰਾ ਕਰਨ ਨੂੰ ਬਾਥਰੂਮ ਵਗੈਰਾ। ਤੇ ਇੱਕ ਇੱਧਰ ਜਿੰਨੇ ਵੀ ਗੁਰਦੁਆਰੇ ਨੇ ਤਕਰੀਬਨ ਸਫਾਈ ਬਹੁਤ ਜ਼ਿਆਦਾ ਆ। ਸਫਾਈ ਵਾਲਾ ਤਾਂ ਵੇਖੋ ਜਾਣੀ ਕਿ ਵੀ ਐਂ ਚਮਕਦੇ ਆ। ਕੋਈ ਵੀ ਅਜੇ ਰੂਮ ਆ ਜਿਹੜਾ ਨਾਲ ਰਹਿਣ ਨੂੰ ਤੁਹਾਡੇ ਅਟੈਚ, ਰੂਮਾਂ ਦੇ ਵਿੱਚ ਬਹੁਤ ਸਫਾਈ ਆ। ਲੰਗਰ ਹਾਲ ਆ ਜਿਵੇਂ ਅੰਦਰ ਜਾਂ ਦਰਬਾਰ ਸਾਹਿਬ ਆ, ਉਹ ਬਹੁਤ ਸਫਾਈ ਆ। ਜਮਾਂ ਐ ਨਹੀਂ ਆਪਾਂ ਨੂੰ ਫੀਲ ਹੁੰਦਾ ਵੀ ਜਿਵੇਂ ਆਪਣੇ ਮੰਨ ਲਓ ਕਹਿ ਦਿੰਦੇ ਵੀ ਪੰਜਾਬ ਦੇ ਵਿੱਚ ਆਪਾਂ ਵੀ ਜਾਂ ਆਪਾਂ ਨੂੰ ਵੇਖ ਕੇ ਲੱਗਦਾ ਵੀ ਪੰਜਾਬ 'ਚ ਆਪਾਂ ਬਹੁਤ ਜ਼ਿਆਦਾ ਸੰਭਾਲ ਰੱਖਦੇ ਆ, ਵੀ ਯਾਰ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਆਪਣੇ ਜਿਹੜੇ ਸਿੱਖ ਭਰਾ ਏ ਉਹ ਘੱਟ ਆ, ਵੀ ਉੱਥੇ ਜਿਹੜੀ ਇਹਦੀ ਦੇਖਭਾਲ ਆ ਘੱਟ ਹੁੰਦੀ ਹੋਊਗੀ। ਨਹੀਂ, ਇੱਧਰਲੇ ਲੋਕ ਵੀ ਮੰਨ ਕੇ ਚੱਲੋ ਵੀ ਕਈ ਥਾਈਂ ਤਾਂ ਵੇਖ ਕੇ ਐਂ ਲੱਗਦਾ ਵੀ ਯਾਰ ਆਪਾਂ ਪਿੱਛੇ ਰਹਿ ਚੱਲੇ, ਵੀ ਇਹ ਲੋਕ ਆ ਜਿਹੜੇ ਇਹ ਆਪਣੇ ਨਾਲੋਂ ਜ਼ਿਆਦਾ ਧਿਆਨ ਰੱਖਣ ਲੱਗ ਗਏ ਇਹਨਾਂ ਚੀਜ਼ਾਂ ਦਾ, ਵੀ ਜ਼ਿਆਦਾ ਗੌਰ ਰੱਖਦੇ ਆ। ਉਹਦਾ ਕਰਕੇ ਆਪਣਾ ਆਗਰੇ ਵਾਲਾ ਵੀ ਗੁਰੂ ਘਰ ਸੀ ਜਿਹੜਾ, ਉਹ ਵੀ ਬਹੁਤ ਸਾਫ਼ ਸੀ, ਤਾਂ ਹੀ ਅਸੀਂ ਉੱਥੇ ਸਟੇ ਕਰ ਗਏ। ਉਸ ਤੋਂ ਬਾਅਦ ਅੱਗੇ ਅਸੀਂ ਇੰਦੌਰ ਆਏ ਆ। ਇੰਦੌਰ ਵਾਲਾ ਤਾਂ ਮੰਨ ਕੇ ਚੱਲੋ ਵੀ ਇੱਕ ਹਿਸਾਬ ਦਾ ਸਵਰਗ ਵਾਲਾ ਕੰਮ ਹੀ ਸੀ, ਇੰਨੀ ਜ਼ਿਆਦਾ ਸਫਾਈ, ਲੰਗਰ ਪ੍ਰਸ਼ਾਦੇ ਦਾ ਹੋਰ, ਨਾਲੇ ਜਮਾਂ ਐਨ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਉਹ ਗੁਰੂ ਘਰ ਬਣਿਆ ਵਾ, ਸ਼ਹਿਰ ਦੇ ਜਮਾਂ ਵਿੱਚ ਆ ਤੇ ਬਹੁਤ ਜ਼ਿਆਦਾ ਪਬਲਿਕ ਆਉਂਦੀ ਉੱਥੇ, ਪਰ ਗੌਰ ਇੰਨੀ ਕੁ ਉਹਨਾਂ ਦੀ ਜ਼ਿਆਦਾ ਆ ਵੀ ਬਹੁਤ ਜ਼ਿਆਦਾ ਧਿਆਨ ਰੱਖਦੇ ਆ ਸਫਾਈ ਦਾ। ਉਸ ਤੋਂ ਬਾਅਦ ਅਸੀਂ ਬਹਿਰਾਨਪੁਰ ਆਏ ਹਾਂ, ਜਿਹੜਾ ਬਹਿਰਾਨਪੁਰ ਵਾਲਾ ਵੀ ਗੁਰੂ ਘਰ ਬਹੁਤ ਵਧੀਆ, ਬਹੁਤ ਸਫਾਈ ਸੀਗੀ। ਉਸ ਤੋਂ ਬਾਅਦ ਚਲੋ ਸਿੱਧਾ ਇੱਥੇ ਆ ਗਏ ਆਪਣਾ, ਯਾਨੀ ਕਿ ਨੰਦੇੜ ਸਾਹਿਬ ਪਹੁੰਚ ਗਏ ਆ। ਤੇ ਇੱਕ ਜਿਵੇਂ ਹੁਣ ਅਸੀਂ ਆਏ ਆ ਆਪਣੇ ਆਹ 21 ਫੁੱਟਾ ਟਰਾਲਾ ਏ, ਇਹਦੇ ਆਪਣੇ ਬ੍ਰੇਕ ਲੱਗਦੇ ਕੀਤੇ ਵੇ, ਇਹਦਾ ਸਾਨੂੰ ਬਹੁਤ ਸੌਖ ਰਿਹਾ ਰਾਹ 'ਚ। ਜਿਵੇਂ ਹੁਣ ਜਿਹੜੇ ਵੀਰ ਨੇ ਕਿਸੇ ਨੇ ਨਵੇਂ ਨੇ ਆਉਣਾ ਏ ਵੇਖ ਕੇ, ਕਿਉਂਕਿ ਅਸੀਂ ਵੀ ਕਿਸੇ ਨੂੰ ਵੇਖ ਕੇ ਆਏ ਆ, ਉਹ ਅਸੀਂ ਵੇਖੇ ਸੀਗੇ ਬਾਈ ਪਹਿਲਾਂ ਜਿਹੜੇ ਆਏ, ਵੀਡੀਓ ਵੇਖੀਆਂ ਫੋਨ ਤੇ ਇੰਦਗੜ੍ਹ ਵਾਲਿਆਂ ਦੀਆਂ, ਅਸੀਂ ਕਿਹਾ ਵੀ ਯਾਰ ਆਹ ਬਾਈ ਚੱਲੇ ਆ, ਆਪਾਂ ਵੀ ਆਨੰਦਪੁਰ ਜਾਂਦੇ ਹਾਂ ਟਰੈਕਟਰ ਲੈ ਕੇ, ਆਪਾਂ ਉੱਥੇ ਵੀ ਚੱਲ ਗਏ। ਕਰਦੇ ਰਹੇ ਰਾਏ ਸਲਾਹ 4-5 ਮਹੀਨੇ, ਚਲੋ ਤਿਆਰੀ ਕਰ ਲਈ। ਤੇ ਇਹਦੇ ਆਪਣੇ ਨਾ ਬ੍ਰੇਕ ਲੱਗਦੇ ਆ ਨਾਲ ਟਰਾਲੇ ਦੇ, ਇਹਦੇ ਯਾਨੀ ਕਿ ਟਰੱਕ ਵਾਲਾ ਹਿੱਸਾ ਲਵਾਇਆ ਵਾ ਆਪਣੇ, ਇਹ ਕ੍ਰਾਸ ਪੈਂਦਾ ਇਹ ਟਰਾਲੀ ਕੱਢਣ ਨੂੰ ਜਾਂ ਜ਼ਿਆਦਾ ਭਰਨ ਵਾਸਤੇ। ਹੈਂ?
ਹਾਂ, ਚਾਰਾਂ ਦਿਨਾਂ 'ਚ। ਤੇ ਇਹਦਾ ਸਾਨੂੰ ਖਤਰਾ ਬਹੁਤ ਘੱਟ ਰਿਹਾ, ਜਿਵੇਂ ਘਾਟ ਪੈਂਦਾ ਏ ਜਾਂ ਚੜ੍ਹਾਈ ਵਗੈਰਾ ਚੜ੍ਹਨੀ ਹੈ, ਨਾਲ ਟਰਾਲੇ ਦੇ ਬ੍ਰੇਕ ਲੱਗ ਜਾਂਦੇ ਆ। ਵੀ ਟਰੈਕਟਰ ਦਾ ਮੰਨ ਕੇ ਚੱਲੋ ਵੀ ਇੱਕ ਤਾਂ ਡਰ ਵਾਲੀ ਗੱਲ ਜਮ੍ਹਾਂ ਹੀ ਮੁੱਕ ਜਾਂਦੀ ਆ, ਵੀ ਕਈ ਵਾਰੀ ਮੰਨ ਲਓ ਆਪਾਂ ਤੋਂ ਨਹੀਂ ਬ੍ਰੇਕਾਂ ਤੇ ਪੈਰ ਰੱਖਿਆ ਜਾਂਦਾ ਜਾਂ ਕਲੱਚ ਵਗੈਰਾ ਨੱਪਿਆ ਗਿਆ, ਗੇਅਰ ਪਾਉਣ ਲੱਗੇ ਮਾੜੀ ਮੋਟੀ ਅਣਗਹਿਲੀ ਹੋ ਜਾਏ, ਇੱਧਰ ਪਹਾੜੀ ਏਰੀਏ 'ਚ ਬਹੁਤ ਜ਼ਿਆਦਾ ਖਤਰਾ ਰਹਿੰਦਾ ਏ। ਤੇ ਇਹਦਾ ਸਾਨੂੰ ਬਹੁਤ ਜ਼ਿਆਦਾ ਸੌਖ ਰਿਹਾ ਵੀਰੇ। ਤੇ ਦੂਜਾ ਅਸੀਂ ਜਿਵੇਂ ਹੁਣ ਪਾਣੀ ਵਾਲਾ ਡਰੰਮ ਤੁਹਾਨੂੰ ਦਿਖਾਉਣੇ ਆ, ਆਹ ਡਰੰਮ ਅਸੀਂ ਇਹ ਲਾਇਆ ਸੀਗਾ ਮਗਰ, ਸਾਨੂੰ ਐਂ ਸੀਗਾ ਵੀ ਪਾਣੀ ਦੀ ਸਾਨੂੰ ਦਿੱਕਤ ਆਊਗੀ, ਅਸੀਂ ਕਿਉਂਕਿ ਸਮਾਨ ਨਾਲ ਲਿਆਂਦਾ ਸੀਗਾ, ਚਾਹ ਵਗੈਰਾ, ਚਾਹ ਬਣਾਉਣ ਨੂੰ, ਰੋਟੀ ਪਾਣੀ ਦਾ ਸਮਾਨ ਅਸੀਂ ਰੱਖ ਕੇ ਲਿਆਂਦਾ ਨਾਲ। ਤੇ ਉਹਦਾ ਕਰਕੇ ਸਾਡਾ ਵਧੀਆ ਪਾਣੀ ਦਾ ਇੱਕ ਵੀ ਡਰੰਮ ਭਰ ਲਿਆ, ਭਾਂਡੇ ਭੁੰਡੇ ਧੋਣ ਨੂੰ ਪੂਰਾ ਵਧੀਆ ਸਰਿਆ ਤੇ ਕੋਈ ਸਾਨੂੰ ਇਹਦਾ ਡਿੱਕਾ ਵੀ ਨਹੀਂ ਪਿਆ, ਬਹੁਤ ਵਧੀਆ ਰਿਹਾ। ਤੇ ਦੂਜਾ ਜਿਹੜਾ ਹੁਣ ਮੰਨ ਕੇ ਤਰਪਾਲਾਂ ਪਾ ਕੇ ਲੈ ਗਏ ਹਾਂ ਅਸੀਂ, ਜਿਵੇਂ ਸਾਡੇ ਡਬਲ ਤਰਪਾਲ ਪਾਈ ਵੀ ਸੀਗੀ, ਫਿਰ ਵੀ ਹੁਣ ਯਾਨੀ ਕਿ ਨਾ ਇਹ ਸਾਨੂੰ ਵਿੱਚ ਸਮੱਸਿਆ ਆ ਗਈ। ਜੇ ਜਮਾਂ ਬੰਦ ਕਰਦੇ ਆ ਫਿਰ ਗਰਮੈਸ਼ ਹੋ ਜਾਂਦੀ ਹੈ। ਇੱਧਰ ਕਿਤੇ ਮੀਂਹ ਪੈਂਦਾ, ਕਿਤੇ ਨਹੀਂ ਪੈਂਦਾ, ਬੰਦੇ ਵਿੱਚ ਹੁਣ ਚਾਰੇ ਪਾਸੇ ਬੰਦ ਵੀ ਨਹੀਂ ਕਰ ਸਕਦੇ। ਵੀ ਜੇ ਤਾਂ ਤੁਸੀਂ ਆਉਣਾ ਬਰਸਾਤ ਦੇ ਮੌਸਮ ਦੇ ਵਿੱਚ ਇੱਧਰ, ਫੇਰ ਤਾਂ ਮੰਨ ਕੇ ਚੱਲੋ ਵੀ ਤੁਸੀਂ ਪੂਰਾ ਇੱਕ ਪੈਸੇ ਦੀ ਵੀ ਤੁਹਾਡੀ ਚੁੱਕ ਨਹੀਂ ਹੋਣੀ ਚਾਹੀਦੀ। ਵੀ ਪਾਣੀ ਵਾਲਾ ਜਿਵੇਂ ਆਪਾਂ ਪਿੰਡ ਕਹਿ ਦਿੰਦੇ ਆ ਬੰਦੇ, ਉਹ ਕੁਛ ਨਹੀਂ ਹੁੰਦਾ, ਫੇਰ ਕੀ ਐ ਵੀ ਮੰਨ ਕੇ ਚੱਲੋ ਇੱਥੇ ਕਈ ਵਾਰੀ ਆਏ ਆ ਵੀ ਦਿਨ ਰਾਤ ਹੀ ਮੀਂਹ ਪਈ ਜਾਂਦਾ, ਤੇ ਜੇ ਬਿਨਾਂ ਬਰਸਾਤ ਦੇ ਮੌਸਮ ਤੋਂ ਆਉਣਾ ਫੇਰ ਵੀ ਕੋਈ ਪਤਾ ਨਹੀਂ ਹੈ ਵੀ ਕਦੋਂ ਮੀਂਹ ਆ ਜਾਣਾ। ਵੀ ਤਰਪਾਲ ਵਾਲਾ, ਰੱਸੇ ਵਾਲਾ ਤੁਹਾਡਾ ਕੰਮ ਜਾਂ ਹਵਾ ਪੈਣ ਨੂੰ ਹੋਰ ਕੋਈ ਪੂਰਾ ਵਧੀਆ ਚੰਗੇ ਤੌਰ ਤੇ ਕੀਤਾ ਹੋਣਾ ਚਾਹੀਦਾ ਬਾਈ, ਵੀ ਇਹਦੇ ਵਿੱਚ ਤੁਹਾਡੀ ਕੋਈ ਅਣਗਹਿਲੀ ਨਹੀਂ ਚਾਹੀਦੀ ਗੀ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ, ਸਮਾਨ ਭਿੱਜਣ ਲੱਗ ਜਾਂਦਾ ਜਾਂ ਕੋਈ ਹੋਰ ਆ, ਉਹਦਾ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਜਾਂਦੀ ਆ। ਆਪਣੇ ਨਾਲ ਟਰੈਕਟਰ ਲੈ ਕੇ ਆਏ ਆ ਵੀਰ, ਇਹ 3630 ਆ 4x4, ਇਹਨਾਂ ਦੇ ਵੀ ਉਵੇਂ ਆਪਣੇ ਵਾਂਗੂ ਯਾਨੀ ਕਿ ਟਰਾਲਾ ਤਿਆਰ ਕੀਤਾ ਵਾ ਇਹ। ਇੱਕ ਚੀਜ਼ ਦਾ ਸਾਨੂੰ ਬੜਾ ਵਧੀਆ ਲੱਗਿਆ ਬਾਈ ਇਹਦੇ ਵਿੱਚ, ਅਸੀਂ ਮੰਨ ਕੇ ਚਲੋ ਯਾਨੀ ਕਿ ਵਿੱਢਾਂ ਜਿਵੇਂ ਆਪਣੇ ਲੱਗ ਸ਼ੁਰੂ ਹੁੰਦੇ ਜਿੱਥੇ ਉੱਤੇ ਫੱਟਾ ਲਾ ਕੇ ਉੱਪਰ ਸਮਾਨ ਰੱਖਿਆ ਵਾ ਸੀਗਾ ਸਾਡੇ ਬੈਗ ਵਗੈਰਾ, ਤੇ ਮੂਹਰੇ ਅਸੀਂ ਥੱਲੇ ਦੂਜਾ ਸਮਾਨ ਰੱਖ ਲਿਆ ਰੋਟੀ ਪਾਣੀ ਵਾਲਾ ਹੋਰ ਐ। ਇਹ ਬਾਈਆਂ ਨੇ ਨਾ ਮੂਹਰੇ ਟੂਲ ਬਣਾਇਆ ਵਾ, ਯਾਨੀ ਕਿ ਉਸ ਹਿਸਾਬ ਨਾਲ ਆਪਣਾ ਬੋਰਡ ਲਾ ਕੇ ਟੂਲ ਦੇ ਵਿੱਚ ਸਮਾਨ ਟਿਕਾਇਆ ਵਾ ਸੀਗਾ, ਬੱਚੇ ਬੈਗ ਵਿੱਚ ਹੋਰ ਕੁਛ ਐ, ਉਹ ਵਧੀਆ ਲੱਗਿਆ। ਸਾਡੇ ਹੁਣ ਆਪਣੇ ਯਾਨੀ ਕਿ ਥਾਂ ਤਾਂ ਫੇਰ ਵੀ ਬਹੁਤ ਜ਼ਿਆਦਾ ਸੀ ਪੈਣ ਨੂੰ, ਪਰ ਜਿਵੇਂ ਹੁਣ ਆਪਾਂ ਮੰਨ ਕੇ ਚਲੋ ਖਿੱਚ ਹੁੰਦੀ ਹੈ ਟਾਈਮ ਦੀ ਵੀ ਛੇਤੀ ਜਾਣਾ ਹੈ, ਉਸ ਹਿਸਾਬ ਨਾਲ ਮਾੜਾ ਮੋਟਾ ਉਖਲੀ ਵਗੈਰਾ ਦੇ ਵਿੱਚ ਵੱਜਦਾ ਹੈ ਜਾਂ ਮਾੜਾ ਮੋਟਾ ਹਲੋਰਾ ਵੱਜਦਾ ਹੀ ਰਹਿੰਦਾ ਟਰਾਲੀ ਦੇ ਵਿੱਚ, ਉਹਦਾ ਕਰਕੇ ਨਾ ਸਮਾਨ ਦੀ ਹਿੱਲ ਜੁਲ ਹੁੰਦੀ ਰਹਿੰਦੀ ਸੀਗੀ। ਆਹ ਜਿਵੇਂ ਹੁਣ ਬਾਈਆਂ ਦਾ ਸੀਗਾ ਟੂਲ ਬਣਾਇਆ ਵਾ ਵਿੱਚ ਮੰਨ ਲਓ, ਇਹ ਚੀਜ਼ ਦਾ ਵੀ ਸਾਨੂੰ ਵਧੀਆ ਲੱਗਿਆ ਪੂਰਾ, ਯਾਨੀ ਕਿ ਵੀ ਹੁਣ ਜਿਵੇਂ ਕਿਸੇ ਵੀਰ ਭਰਾ ਨੇ ਬਣਾਉਣੀ ਆ, ਵੀ ਹੁਣ ਅਸੀਂ ਤਾਂ ਪਹਿਲਾਂ ਬਣਾਇਆ ਅਨੰਦਪੁਰ ਜਾਂਦੇ ਕਰਕੇ ਆਪਣੇ ਪਹਿਲਾਂ ਦਾ ਬਣਾਇਆ ਵਾ ਸੈਟਅਪ ਇਹ, ਵੀ ਜੇ ਕਿਸੇ ਨੇ ਨਵਾਂ ਬਣਾਉਣਾ ਵੀ ਟੂਲ ਵਾਲਾ ਜੇ ਤੁਹਾਡੇ ਲੋਟ ਆਉਂਦਾ ਏ, ਟੂਲ ਵਾਲਾ ਜ਼ਿਆਦਾ ਬੈਟਰ ਆ ਵੀ ਉਹਦੇ ਨਾਲ, ਕਿਉਂਕਿ ਤੁਹਾਨੂੰ ਫਿਰ ਸਮੱਸਿਆ ਆ ਜਾਂਦੀ, ਕੋਈ ਬੈਗ ਨਹੀਂ ਡਿੱਗਦਾ, ਕੋਈ ਹੋਰ ਨਹੀਂ ਗਾ, ਵਧੀਆ ਰਹਿੰਦਾ ਉਹਦੇ ਨਾਲ।
ਇੱਕ ਇਸ ਗੱਲ 'ਚ ਨਾ ਰਹੋ, ਜਿਵੇਂ ਹੁਣ ਆਪਣੇ ਬੰਦੇ ਕਹਿ ਦਿੰਦੇ ਆ ਫੋਨ ਤੇ, ਉਹ ਮਾੜਾ ਗੂਗਲ ਤੇ ਲਿਖ ਦਿਆਂਗੇ, ਇਹ ਤਾਂ ਉਹਦੀ ਸਾਰਾ ਕੁਝ ਉਹਨੇ ਮੂਹਰੇ ਕਰ ਦੇਣਾ। ਨਹੀਂ, ਜਿਹੜਾ ਬੰਦਾ ਭੇਤੀ ਆ, ਜਾਣਕਾਰ ਆ, ਇੱਧਰ ਚੱਲਦਾ ਹੈ ਹੁਣ ਦੇ ਟਾਈਮ ਦੇ ਵਿੱਚ ਵੀ, ਉਹ ਇੱਕ ਬੰਦਾ ਤੁਹਾਡੇ ਨਾਲ ਜ਼ਰੂਰੀ ਆ। ਜਾਂ ਪਹਿਲਾਂ ਆਇਆ ਹੋਵੇ ਫੇਰ ਵੀ ਜ਼ਰੂਰੀ ਆ, ਜੇ ਹੁਣ ਵਾਲਾ ਮਿਲ ਜੇ ਤਾਂ ਬਾਹਲਾ ਚੰਗਾ। ਗੂਗਲ ਦਾ ਪਤਾ ਕੀ ਹੈ ਵੀਰੇ, ਜਦੋਂ ਆਪਾਂ ਲਾ ਲੈਂਦੇ ਹਾਂ ਮੈਪ, ਮੰਨ ਕੇ ਚੱਲੋ, ਉਹ ਜਿਹੜੇ ਰਾਹ ਨੇੜੇ ਹੁੰਦੇ ਆ ਕਈ ਵਾਰੀ ਉਹ ਦਿਖਾਉਣ ਲੱਗ ਜਾਂਦਾ ਏ। ਹੁਣ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਏ। ਹੁਣ ਰੋਡ ਆ ਜਿਹੜੇ, ਰੋਡ ਤਾਂ ਰੋਜ਼ ਨਵਾਂ ਬਣਨ ਵਾਲਾ ਕੰਮ ਆ। ਰੋਡ ਵੇਖੋ ਕਿੰਨੇ ਨਵੇਂ ਬਣੇ ਪਏ ਆ। ਹੁਣ ਜਿਹੜਾ ਜਾਣਕਾਰ ਬੰਦਾ ਉਹਨੇ ਰੋਡੇ ਰੋਡ ਆਉਣਾ, ਕੋਈ ਦਿੱਕਤ ਹੀ ਨਹੀਂ ਪੈਣੀ ਗੀ। ਮੈਪ ਜਿਹੜਾ ਮੈਪ ਚੱਕ ਲੈਂਦਾ ਸ਼ਾਰਟ ਰਾਹ, ਰਾਹ ਉਹ ਵੀ ਬਹੁਤ ਚੌੜੇ ਆ, ਡਬਲ ਰੋਡ ਆ, ਕ੍ਰੋਸਿੰਗ ਪੂਰੇ ਵੱਡੇ ਰੋਡ ਆ। ਆਹ ਬਾਈਆਂ ਜਿਵੇਂ ਨਕਸ਼ਾ ਬਣਾਇਆ ਏ, ਉਹ ਰੋਡ ਆ ਜਿਹੜੇ, ਉਹ ਰੋਡਾਂ ਦੀ ਰਿਪੇਅਰ ਨਹੀਂ ਹੋਈ ਵੀ। ਹੁਣ ਨਵੇਂ ਰੋਡ ਚੱਲ ਪਏ ਕਰਕੇ ਹੁਣ ਟਰੱਕਾਂ ਵਾਲੇ ਜਾਂ ਕੋਈ ਹੋਰ ਬਾਈ ਆ ਜਿਹੜੇ ਵੱਡੇ ਸਾਧਨ ਵਾਲੇ ਆ, ਉਹ ਬਾਹਰੇ ਬਾਹਰ ਜਾਂਦੇ ਆ। ਉਹਨਾਂ ਦੀ ਇਹ ਜਿਹੜੇ ਰੋਡ ਆ, ਇਹ ਨੇੜੇ ਤਾਂ ਵੀ ਪੈਂਦੇ ਆ, ਪਰ ਇਹਨਾਂ ਦੀ ਰਿਪੇਅਰ ਨਹੀਂ ਹੋਈ ਵੀ, ਉਖਲੀ ਵਗੈਰਾ ਬਹੁਤ ਆ, ਸਲੋ ਆਉਣਾ ਪੈਂਦਾ ਏ। ਇਹਦਾ ਕਰਕੇ ਵੀ ਜੇ ਤੁਸੀਂ ਇੱਕ ਤਾਂ ਨਕਸ਼ਾ ਬਣਾਓ ਪਹਿਲਾਂ ਸਾਰਾ, ਇੱਕ ਬੰਦਾ ਜੇ ਜਾਣਕਾਰ ਤੁਸੀਂ ਜ਼ਰੂਰ ਲੈ ਕੇ ਆਓ ਨਾਲ, ਬਹੁਤ ਜ਼ਿਆਦਾ ਸੌਖਾ ਰਹਿੰਦਾ ਏ। ਗੂਗਲ ਰਾਹ ਚੱਕ ਤਾਂ ਲੈਂਦਾ ਜੇ ਮਾੜਾ ਜਿਹਾ ਵੀ ਇੱਕ ਰਾਹ ਗਲਤ ਚੱਕ ਲਿਆ ਜਾਵੇ, 20-30 ਕਿਲੋਮੀਟਰ ਦਾ ਟੋਟਾ ਹੀ ਆਪਾਂ ਨੂੰ ਖਰਾਬ ਮਿਲ ਗਿਆ, ਉਹਦੇ ਵਿੱਚ ਹੀ ਆਪਣਾ ਘੰਟੇ ਸਵਾ ਘੰਟੇ ਦਾ ਫਰਕ ਪੈ ਜਾਂਦਾ ਏ। ਤੇ ਲੰਮਾ ਰਾਹ ਇਹਦੇ ਵਿੱਚ ਕੋਈ ਹੁਣ ਆਪਾਂ ਬਾਰ-ਬਾਰ ਤਾਂ ਰਾਹ ਰਸਤਾ ਬਦਲ ਨਹੀਂ ਸਕਦੇ। ਕਈ ਵਾਰੀ ਐਂ ਹੁੰਦਾ 10 ਕਿਲੋਮੀਟਰ ਆ ਕੇ ਗਾਂਹ ਵੇਖਦੇ ਆ, ਰਾਹ ਖਰਾਬ ਚੱਲ ਪਿਆ, ਮੂਹਰੇ 100 ਕਿਲੋਮੀਟਰ ਦਾ ਰਾਹ ਏ, 60-70 ਕਿਲੋਮੀਟਰ ਵਿੱਚੋਂ ਰਾਹ ਹੀ ਖਰਾਬ ਚੱਲੀ ਜਾਂਦਾ ਏ। ਉਹ ਐਂ ਸਾਨੂੰ ਪੂਰੀ ਦਿੱਕਤ ਆਈ ਸਾਡੇ, ਮੰਨ ਕੇ ਚੱਲੋ ਵੀ ਸਾਨੂੰ ਪਤਾ ਹੈ ਵੀ ਅੱਧੀ ਦਿਹਾੜੀ ਵਾਂਗੂ ਖਰਾਬ ਹੋ ਗਿਆ, 10-12 ਘੰਟੇ ਸਾਡੇ ਇਸ ਚੀਜ਼ ਦੇ ਵਿੱਚ ਖਰਾਬ ਗਏ ਆ ਜਿਹੜਾ ਅਸੀਂ
ਆਪਾਂ ਨੂੰ 200 ਕਿਲੋਮੀਟਰ ਬਾਟ ਟੁੱਟਿਆ ਆਉਣਾ ਪਿਆ ਗਿਆ।
ਟੁੱਟਿਆ ਆਉਣਾ ਪੈ ਗਿਆ। ਇੱਕ ਇੰਦੌਰ ਸ਼ਹਿਰ ਦੇ ਵਿੱਚ ਐਂਟਰ ਨਹੀਂ ਹੋਣ ਦੀ ਲੋੜ, ਇੰਦੌਰ ਨੂੰ ਕੱਟ ਦਿਓ, ਇੰਦੌਰ ਤੋਂ ਬਾਹਰ ਬਾਹਰ ਦੀ ਆਓ।
ਉਹਦੇ ਨਾਲ ਆਪਾਂ ਨੂੰ ਬਾਟ ਦਾ ਬਹੁਤ ਫਰਕ ਪੈ ਜਾਂਦਾ, ਆਪਾਂ ਇੰਦੌਰ ਕੱਟ ਕੇ ਆਉਂਦੇ ਆ, ਬਾਟ ਦਾ ਫਰਕ ਪੈਂਦਾ। ਨਾਲੇ ਉੱਧਰ ਇੰਦੌਰ ਨੂੰ ਜੋ ਰੋਡ ਜਾਂਦਾ, ਉਹ ਖਾਸਾ ਹਾਲਾਤ ਮਾੜੇ ਆ ਉਹਦੇ ਰੋਡ ਦੇ ਇੰਦੌਰ ਵਾਲੇ ਦੇ। ਜੇਕਰ ਆਪਾਂ ਇੰਦੌਰ ਕੱਟ ਕੇ ਆਉਂਦੇ ਆ, ਉਹ ਬੈਸਟ ਆ, ਇੰਦੌਰ ਕੱਟਣਾ ਸਹੀ ਆ ਸਿੱਧਾ।
ਹਾਂ।
ਇਹ ਉੱਥੇ ਦਾ ਯਾਰ ਬੰਦਾ ਸੀਗਾ ਸਾਡਾ, ਉਹ ਬੰਬੇ ਗਿਆ ਵਾ।
ਅੱਛਾ, ਬੰਦਾ ਦਾ ਕਿੱਧਰ ਦੀ ਸਹੀ ਰਾਹ ਵੀਰੇ?
ਭਾਜੀ ਆ ਅਕੋਲੇ ਆ ਉੱਤਰ ਜਾਣਾ ਗਾ ਉੱਥੋਂ ਬੰਬੇ, ਬੰਬਾ ਹਾਈਵੇ ਆ।
ਤੁਸੀਂ ਵੀਰੇ ਯਾਨੀ ਕਿ ਪਹਿਲੀ ਵਾਰੀ ਆਏ ਜਾਂ ਪਹਿਲਾਂ?
ਨਹੀਂ, ਆਪਾਂ ਤਾਂ ਆਉਂਦੇ ਰਹੀਦਾ, ਆਪਣਾ ਟੈਕਸੀ ਦਾ ਕੰਮ ਆ ਭਾਜੀ।
ਅੱਛਾ।
ਗਵਾਲੀਅਰ ਤੋਂ ਕਿੱਧਰ ਦੀ ਸਹੀ ਹੈ ਵੀਰੇ?
ਭਾਜੀ ਗਵਾਲੀਅਰ ਤੋਂ ਤੁਸੀਂ ਜਾਣਾ ਆ ਸਾਗਰ, ਹਨਾ, ਸਾਗਰ ਤੋਂ ਜਾਣਾ ਤੁਸੀਂ ਪਾ ਲੈਣੀ ਆ ਨਾਗਪੁਰ ਦੀ ਲੋਕੇਸ਼ਨ।
ਠੀਕ ਹੈ।
ਮਤਲਬ ਇਹ ਨਹੀਂ ਡਾਇਰੈਕਟ ਲੋਕੇਸ਼ਨ ਨਹੀਂ ਲਾਉਣੀ ਹੈਗੀ ਜਿੱਦਾਂ ਕਿ।
ਹਾਂ, ਹਾਂ।
ਮੰਨ ਲਾ ਆਪਾਂ ਜਲੰਧਰੋਂ ਤੁਰ ਪਏ ਭਾਜੀ।
ਹਾਂਜੀ।
ਜਲੰਧਰੋਂ ਆਪਾਂ ਪਹਿਲਾਂ ਲਾ ਲੈਣੀ ਆ ਆਗਰੇ ਦੀ।
ਆਗਰਾ।
ਆਗਰੇ ਤੋਂ ਲਾ ਲਓ ਤੁਸੀਂ ਗਵਾਲੀਅਰ ਦੀ ਲਾ ਲਓ, ਹਨਾ, ਗਵਾਲੀਅਰ ਤੋਂ ਲਾ ਲਓ ਤੁਸੀਂ ਝਾਂਸੀ ਦੀ, ਝਾਂਸੀ ਤੋਂ ਲਾ ਲਓ ਸਾਗਰ ਦੀ, ਸਾਗਰ ਤੋਂ ਲਾਓ ਨਾਗਪੁਰ ਦੀ।
ਠੀਕ ਹੈ।
ਠੀਕ ਆ, ਨਾਗਪੁਰੋਂ ਫਿਰ ਆਣ ਕੇ ਤੁਸੀਂ ਲਾਉਣੀ ਆ ਹਜੂਰ ਸਾਹਿਬ ਦੀ।
ਠੀਕ ਹੈ।
ਹਜੂਰ ਸਾਹਿਬ ਤੋਂ ਦੋ ਰੂਟ ਆਉਣੇ ਆ, ਇੱਕ ਹੈਗਾ 60-70 ਕਿਲੋਮੀਟਰ ਜ਼ਿਆਦਾ, ਉਹ ਹੈਗਾ ਬੰਬੇ ਐਕਸਪ੍ਰੈਸ ਵੇ ਲੈ ਕੇ ਆਉਂਦਾ ਆਪਾਂ ਨੂੰ, ਅਕੋਲੇ ਆ ਕੇ ਉਤਰਦਾ ਉਹ।
ਠੀਕ ਹੈ।
ਉਹ ਥੋੜ੍ਹਾ ਜਿਹਾ ਉੱਪਰ ਦੀ ਘੁੰਮ ਕੇ ਆਉਣਾ ਆ ਤੇ ਅਕੋਲੇ ਤੋਂ ਆ ਕੇ ਥੱਲੇ ਆਪਾਂ ਉਤਰ ਜਾਣਾ ਹੰਗੋਲੀ, ਵਾਇਆ ਹੰਗੋਲੀ ਆਉਣਾ ਹੈ।
ਠੀਕ ਹੈ।
ਉਹ ਜਿਹੜਾ ਗੁਰਦੁਆਰਾ ਸਾਹਿਬ ਕੋਲੋਂ ਉਤਰਦਾ ਰੋਡ, ਪੁਲ ਦੇ ਥੱਲੇ ਦੀ।
ਹਾਂ, ਪੁਲ ਥੱਲੇ ਹੰਗੋਲੀ, ਉਹ ਰੋਡ ਸਿੱਧਾ ਹੀ ਆ ਭਾਜੀ। ਮਤਲਬ ਪਿੱਛੋਂ ਵੀ ਤੁਹਾਨੂੰ 205 ਕਿਲੋਮੀਟਰ ਦਾ ਨਾਗਪੁਰ ਤੋਂ ਟਾਪੋ ਟਾਪ ਤੁਹਾਨੂੰ ਹਾਈਵੇ ਮਿਲ ਜਾਣਾ, ਐਕਸਪ੍ਰੈਸ ਵੇ।
ਹਾਂ।
ਅਕੋਲੇ ਆ ਕੇ ਉਤਰ ਗਏ, ਅਕੋਲੇ ਤੋਂ 30 ਕਿਲੋਮੀਟਰ ਸ਼ਾਰਟਕਟ ਆ। ਜੇ ਰਾਤ ਆ ਤੁਸੀਂ ਉਹ ਸ਼ਾਰਟਕਟ ਨਹੀਂ ਲੈਣਾ, ਤੁਹਾਡੀ ਮਰਜ਼ੀ ਆ, ਕਿਉਂਕਿ ਥੋੜਾ ਜਿਹਾ ਸੁੰਨਮਸਾਨ ਜਿਹਾ ਏਰੀਆ ਆ।
ਨਹੀਂ, ਕਿਉਂਕਿ ਟਰੈਕਟਰ ਟਰਾਲੀ ਤੇ ਵੀ ਆਏ ਆ ਨਾ, ਛੋਟੀ ਜਿਹੀ ਵੀ ਉਖਲੀ ਪੈਂਦੀ ਹੈ।
ਉਹ ਥੋੜਾ ਸੁੰਨਮਸਾਨ ਏਰੀਆ, ਰੋਡ ਡਬਲ ਆ।
ਰੋਡ ਡਬਲ ਆ, ਅਸੀਂ ਉੱਧਰ ਦੀ ਆਏ ਆ।
ਰੋਡ ਡਬਲ ਆ। ਇਹ ਜਦੋਂ ਭਾਜੀ ਉਦੋਂ 30 ਕਿਲੋਮੀਟਰ ਤੋਂ ਮੂਹਰੇ ਆਪਾਂ ਨੂੰ ਟੂਲ ਪਲਾਜ਼ਾ ਆਣਾ, ਟੂਲ ਪਲਾਜ਼ੇ ਤੋਂ ਆਪਾਂ ਨੂੰ ਰੋਡ ਹਾਈਵੇ ਮਿਲਣਾ ਨੰਦੇੜ ਸਾਹਿਬ ਤੱਕ।
ਹਾਂ।
ਠੀਕ। ਹੁਣ ਗੱਡੀ ਦੇ ਹੁਣ ਫਰਕ ਪੈਂਦਾ, ਟਰੈਕਟਰ ਟਰਾਲੀ ਦੇ ਵੀ ਆਏ ਆ, ਜੇ ਛੋਟੀ ਜਿਹੀ ਵੀ ਉਖਲੀ ਦੇ ਵਿੱਚ ਤੁਰਿਆ ਜਾਂਦਾ ਤੇ ਟਰੈਕਟਰ ਵੱਜਦਾ ਏ ਤਾਂ ਮੰਨ ਕੇ ਚਲੋ ਬਹੁਤ ਜ਼ਿਆਦਾ ਉਛਲਦਾ ਏ ਉਹਦਾ।
ਉਹ ਤਾਂ ਭੁੜਕ ਜਾਣਾ। ਤੁਸੀਂ ਜਦੋਂ ਇੰਦੌਰ ਤੋਂ ਆਏ ਨਾ, ਇੰਦੌਰ ਤੋਂ ਤੁਸੀਂ ਬੁਰਹਾਨਪੁਰ ਤੋਂ ਉਤਰੇ ਆ।
ਹਾਂ, ਬਹਿਰਾਨਪੁਰ ਨੂੰ ਆ
ਹਾਂ ਹਾਂ
ਬੁਰਹਾਨਪੁਰ।
ਗਏ ਸੀ
ਹਾਂ,
ਬੁਰਹਾਨਪੁਰ ਤੋਂ ਉਤਰੇ ਆ, ਬੁਰਹਾਨਪੁਰ ਤੋਂ ਰੋਡ ਬਹੁਤ ਖਰਾਬ ਆ ਭਾਜੀ ਗਾਂਹ ਨੂੰ।
ਅਸੀਂ। ਲੋਕੇਸ਼ਨ ਇੰਦੌਰ ਨੂੰ ਅਸੀਂ ਲੋਕੇਸ਼ਨ ਹੀ
ਬਹੁਤ ਖਰਾਬ ਆ, ਸਹੀ ਗੱਲ।
ਤੁਸੀਂ ਇੰਦੌਰ ਤੋਂ ਪਤਾ ਕੀ ਕਰਨਾ ਹੈਗਾ, ਇੰਦੌਰ ਤੋਂ ਤੁਸੀਂ ਬੰਬੇ ਰੋਡ ਫੜ ਲੈਣਾ ਹੈਗਾ।
ਬਹਿਰਾਨਪੁਰ ਦੀ ਲਾਈ ਆ।
ਠੀਕ ਆ।
ਅਸੀਂ ਬਹਿਰਾਨਪੁਰ ਦੀ ਲੋਕੇਸ਼ਨ ਲਾਈ ਸੀ।
ਇੰਦੌਰ ਤੋਂ ਬੰਬੇ ਰੋਡ ਫੜ ਲੈਣਾ ਹੈਗਾ। ਬੰਬੇ ਰੋਡ ਗਾਂਹ ਜਾ ਕੇ ਭਾਜੀ ਮੈਨੂੰ ਟੂਲ ਪਲਾਜ਼ਾ ਟੱਪ ਕੇ ਯਾਰ, ਉੱਥੋਂ ਮੈਨੂੰ ਹੁਣ ਸ਼ਹਿਰ ਦਾ ਨਾਂ ਨਹੀਂ ਪਤਾ। ਇੱਕ ਵਾਰੀ ਮੈਂ ਐਂਦੀ ਵੀ ਆਇਆ ਤੇ ਇੱਕ ਦੋ ਵਾਰੀ ਆਏ ਆ ਐਤਕੀ, ਕਿਉਂਕਿ ਜੋ ਟਰੈਵਲ ਲੈ ਕੇ ਆਈ ਦੀ ਆ ਤੇ ਇੱਧਰ ਦੀ ਟੈਕਸ ਟੁਕਸ ਘੱਟ ਕੋਈ ਪੁੱਛਦਾ ਆ।
ਹਾਂ ਹਾਂ।
ਤੇ ਅਸੀਂ ਵਾਇਆ ਇੰਦੌਰ ਹੋ ਕੇ ਆਈਦਾ ਆ, ਕਿਉਂਕਿ ਇੱਧਰ ਆਰਟੀਓ ਘੱਟ ਹੀ ਕੋਈ ਖੜਾ ਹੁੰਦਾ।
ਠੀਕ ਆ। ਅੱਛਾ, ਬੁਰਹਾਨਪੁਰ ਤੋਂ ਆਪਾਂ ਜਾਣੀ ਕਿ ਕੱਟ ਸਕਦੇ ਹਾਂ ਵੀ ਹੋਰ ਪਾਸੇ ਦਾ।
ਹੁਣ ਤੁਸੀਂ ਇੱਥੋਂ ਸਿੱਧਾ ਜਾਣਾ ਹੰਗੋਲੀ, ਠੀਕ ਹੈ?
ਹਾਂ, ਆਪਾਂ ਜੈਪੁਰ ਨੂੰ ਜਾਣਾ ਹੁਣ ਅਸੀਂ ਇੱਧਰੋਂ।
ਹੈਂ, ਹੁਣ ਫੇਰ ਜੈਪੁਰ ਜਾਣਾ ਤੁਸੀਂ?
ਜੈਪੁਰ ਨੂੰ ਜਾਣਾ ਹੁਣ ਅਸੀਂ ਇੱਧਰੋਂ। ਜੈਪੁਰ ਅਸੀਂ ਆਉਂਦੇ ਹੋਏ ਆਏ ਨਹੀਂ ਗੇ, ਹੁਣ ਜੈਪੁਰ ਨੂੰ ਜਾਣਾ।
ਨਹੀਂ, ਤੁਸੀਂ ਆਗਰੇ ਨਿਕਲੀ ਹੋ ਭਾਜੀ।
ਅਸੀਂ ਦਿੱਲੀ ਸਾਈਡ ਦੀ ਕੱਟ ਕੇ ਆਗਰੇ ਆਏ ਹਾਂ।
ਨਹੀਂ, ਪਤਾ ਕੀ ਆ ਭਾਜੀ, ਜੈਪੁਰ ਤੋਂ ਫੇਰ ਤੁਹਾਨੂੰ ਇੰਦੌਰ ਜਾਣਾ ਪੈਣਾ ਆ।
ਅਸੀਂ ਮੋਗੇ ਤੋਂ ਆਏ ਹਾਂ।
ਨਹੀਂ, ਅਸੀਂ ਵੇਖ ਕੇ ਜਾਣਾ ਰਾਜਸਥਾਨ ਵਿੱਚ।
ਅੱਛਾ, ਰਾਜਸਥਾਨ ਦੇਖ ਕੇ ਜਾਣਾ
ਹਾਂ, ਉਵੇਂ ਨਹੀਂ ਸਾਨੂੰ ਵੀ ਕੱਟਣ ਦਾ ਨਹੀਂ।
ਤੇ ਆਉਂਦੇ ਹੋਏ ਤੁਸੀਂ ਕਿੱਧਰੋਂ ਦੀ ਆਏ ਆ?
ਉਹਦਾ ਅਸੀਂ ਆਗਰੇ ਤੋਂ ਗਵਾਲੀਅਰ, ਗਵਾਲੀਅਰ ਤੋਂ ਇੱਧਰ।
ਤੁਸੀਂ ਬਹੁਤ ਚੱਕਰ ਪਾ ਕੇ ਆਏ ਭਾਜੀ।
ਹੂੰ।
ਕਿੱਥੇ ਤੁਸੀਂ ਉੱਥੇ ਜੇ ਅੰਬਾਲਾ ਹੈਗਾ ਜਿੱਥੇ ਧਰਨਾ ਲੱਗਾ ਹੈਗਾ ਹਨਾ, ਜਿੱਥੇ
ਹੂੰ।
ਹਾਂ।
ਆਪਣਾ ਧਰਨਾ ਲੱਗਾ, ਜਿੱਥੋਂ ਤੁਸੀਂ ਪਿੰਡਾਂ ਵਿੱਚ ਨੂੰ ਹੋਏ ਆ, ਉੱਥੋਂ ਜਦੋਂ ਤੁਸੀਂ ਜਾ ਕੇ ਅੰਬਾਲੇ ਨਿਕਲੇ ਆ, ਅੰਬਾਲੇ।
ਲਓ ਬਈ।
ਬਾਕੀ ਆਪਣਾ ਜਿੱਦਾਂ ਇਸ ਵੀਰੇ ਨੇ ਦੱਸਿਆ ਗਾ ਵੀ ਜ਼ਿਆਦਾਤਰ ਆਪਾਂ ਵੈਸੇ ਜੇਕਰ ਆਪਾਂ ਪਹਿਲੀ ਵਾਰੀ ਆਏ ਆ, ਇੰਨਾ ਆਪਾਂ ਨੂੰ ਬਾਹਲਾ ਪਤਾ ਨਹੀਂ ਸੀਗਾ ਰਸਤੇ ਬਾਰੇ। ਅੱਗੇ ਤੋਂ ਪਤਾ ਲੱਗ ਗਿਆ। ਪਰ ਜੇਕਰ ਆਪਾਂ ਹੁਣ ਜਿਹੜੇ ਵੀਰ ਗੱਡੀਆਂ ਲੈ ਕੇ ਆਉਂਦੇ ਆ ਕਿਰਾਏ ਵਾਲੀਆਂ, ਉਹਨਾਂ ਨੂੰ ਪੁੱਛ ਲਿਆ ਵੀ ਰਸਤੇ ਬਾਰੇ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ ਵੀ ਕਿਹੜਾ ਰੋਡ ਚੰਗਾ ਏ, ਕਿਹੜਾ ਟੁੱਟਿਆ ਏ, ਕਿਉਂਕਿ ਉਹਨਾਂ ਦਾ ਤਾਂ ਕੰਮ ਉਹ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ। ਆਪਾਂ ਨੂੰ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਹੈਗਾ ਵੀ ਕਿਹੜਾ ਰੋਡ ਵਧੀਆ, ਕਿਹੜਾ ਟੁੱਟਿਆ ਹੈਗਾ। ਉਹਨਾਂ ਨੂੰ ਸਾਰਾ ਪਤਾ ਹੁੰਦਾ ਹੈਗਾ ਵੀ ਕਿਵੇਂ ਕਿੱਧਰ ਦੀ ਸਹੀ ਹੈ, ਕਿੱਧਰ ਦੀ ਵਾਟ ਜ਼ਿਆਦਾ ਪੈਂਦੀ ਹੈ, ਕਿੱਧਰ ਦੀ ਘੱਟ ਪੈਂਦੀ ਆ। ਤਕਰੀਬਨ ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਆ। ਉਹਨਾਂ ਤੋਂ ਆਪਾਂ ਮਾੜੀ ਮੋਟਾ ਆਪਾਂ ਨੂੰ ਜਾਣਕਾਰੀ ਲੈ ਲੈਣੀ ਚਾਹੀਦੀ ਗੱਡੀ ਵਾਲੇ ਵੀਰਾਂ ਤੋਂ, ਕਿਰਾਏ ਵਾਲਿਆਂ ਤੋਂ। ਵੈਸੇ ਆਪਾਂ ਨੂੰ ਫਿਰ ਵੀ ਇੰਨਾ ਬਾਹਲਾ ਰਸਤਾ ਟੁੱਟਿਆ ਨਹੀਂ ਆਇਆ ਸੀ, 150-200 ਕਿਲੋਮੀਟਰ ਆਇਆ। ਵਧੀਆ ਰਹੇ ਆਪਾਂ ਫਿਰ ਵੀ ਇੰਨਾ, ਜਿਹੜਾ ਪਹਿਲੀ ਵਾਰ ਆਏ ਸੀਗੇ, ਇੰਨਾ ਬਾਹਲੀ ਜਾਣਕਾਰੀ ਹੈ ਨਹੀਂ ਸੀਗੀ।
ਹੁਣ ਆਪਾਂ ਆ ਗਏ, ਆਪਾਂ ਰੁਕੇ ਇੱਥੇ NRI ਨਿਵਾਸ 'ਚ। ਇੱਥੇ ਵੀ ਬਹੁਤ ਵਧੀਆ ਰੂਮ ਆ, ਸਫਾਈ ਬਹੁਤ ਆ, ਬਹੁਤ ਵਧੀਆ ਪ੍ਰਬੰਧ ਆ ਜਿੱਥੇ ਰਹਿਣਾ ਕਰਨਾ ਆਪਾਂ। ਕਮਰੇ ਕੁਮਰੇ ਤਾਂ ਬਹੁਤ ਵਧੀਆ ਹੈਗੇ, ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਇੱਥੇ ਰਹਿਣ ਦਾ ਵੀ। ਹੋਰ ਵੀ ਬਹੁਤ ਨਿਵਾਸ ਬਣੇ ਆ ਇੱਥੇ। ਆਪਾਂ NRI ਨਿਵਾਸ 'ਚ ਰੁਕੇ ਸੀ, ਇਹਦਾ ਬਹੁਤ ਵਧੀਆ ਨਿਵਾਸ ਆ। ਬਾਕੀਆਂ ਬਾਰੇ ਆਪਾਂ ਨੂੰ ਪਤਾ ਨਹੀਂ ਕਿੱਦਾਂ ਦੇ, ਪਰ ਵੇਖਣ ਨੂੰ ਸਾਰੇ ਤਕਰੀਬਨ ਵਧੀਆ ਲੱਗਦੇ ਆ। ਸਾਹਮਣੇ ਉਹ ਨਿਵਾਸ ਇੱਕ ਹੋਰ, ਇੱਕ ਹੋਰ ਗਾਂਹ ਅੱਗੇ ਆ। ਕਈ ਉਹ ਇੱਥੇ ਬਹੁਤ ਜ਼ਿਆਦਾ ਨਿਵਾਸ ਬਣੇ ਹੋਏ ਆ ਰਹਿਣ ਕਰਨ ਨੂੰ। ਬਾਕੀ ਆਪਾਂ ਅੱਗੇ ਅੱਗੇ ਜਿੱਦਾਂ ਸਾਰਾ ਕੁਝ ਦੇਖਾਂਗੇ, ਅੱਗੇ ਤੁਹਾਨੂੰ ਅਗਲੀਆਂ ਵੀਡੀਓ ਵਿੱਚ ਸਾਰਾ ਕੁਝ ਵੱਧ ਤੋਂ ਵੱਧ ਦਿਖਾਵਾਂਗੇ ਸਾਰੇ ਗੁਰਦੁਆਰਾ ਸਾਹਿਬ। ਅੱਜ ਆਪਾਂ ਗਏ ਸੀਗੇ ਇੱਕ ਇੱਥੇ ਲੇਜਰ ਪਾਰਕ ਆ। ਆਪਾਂ ਅਗਲਾ ਬਲੌਗ ਲੇਜਰ ਪਾਰਕ ਦਾ ਪਾਵਾਂਗੇ, ਉਹਦੇ ਵਿੱਚ ਬਹੁਤ ਵਧੀਆ ਵਿਊ ਆ ਵਿੱਚ, ਉਹਦੇ ਵਿੱਚ ਵੀਡੀਓ ਵਿੱਚ ਦਿਖਾਉਂਦੇ ਆ ਸਾਰਾ ਕੁਛ। ਉੱਦਾਂ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ 10ਵੇਂ ਗੁਰੂ ਸਾਹਿਬਾਨ ਤੱਕ ਸਾਰਾ ਇਤਿਹਾਸ ਦੱਸਦੇ ਆ। ਕੱਲ੍ਹ ਨੂੰ ਆਪਾਂ ਉਹਦੀ ਤਕਰੀਬਨ ਉਹਦੀ ਸਾਰੇ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਸਾਰੇ ਪਾਵਾਂਗੇ ਉਹਦਾ ਬਣਾ ਕੇ ਬਲੌਗ। ਅੱਗੇ ਆਪਣੀਆਂ ਸਾਰੀਆਂ ਵੀਡੀਓ ਦੇਖਣ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।